ਲਓ ਜੀ, ਘਰ ਦੇ ਕਹਿੰਦੇ ਮੈਨੂੰ ਪਕੌੜੇ ਬਣਾ ਕੇ ਦਿਓ, ਮੇਰਾ ਪਕੌੜੇ ਖਾਣ ਨੂੰ ਜੀ ਕਰਦਾ। ਤੇ ਇਸ ਕਰਕੇ ਹੁਣ ਆਪਾਂ ਨੇ ਪਕੌੜਿਆਂ ਲਈ ਆਲੂ ਪਿਆਜ਼ ਕੱਟ ਲਿਆ ਸਿੰਪਲ ਜੀ, ਤੇ ਸਿੰਪਲ ਤਰੀਕੇ ਨਾਲ ਹੀ ਆਪਾਂ ਇਹਨਾਂ ਨੂੰ ਬਣਾਵਾਂਗੇ। ਆਲੂ, ਪਿਆਜ਼, ਆਪਣੇ ਕੋਲ ਧਨੀਆ ਤੇ ਇਹਦੇ ਵਿੱਚ ਬਾਕੀ ਉਹ ਮਸਾਲੇ ਨੇ, ਜੀਰਾ ਵਗੈਰਾ, ਤੇ ਆਹ ਆਪਣੇ ਕੋਲ ਬੇਸਣ ਹੈ ਜੀ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਤਲਬ ਇਹਦੇ ਵਿੱਚ ਮਿਕਸ ਕਰ ਲੈਣਾ। ਤੇ ਆਹ ਪਾ ਲਈਏ ਜੀ ਆਪਾਂ ਨੇ ਚਿੱਲੀ ਫਲੈਕਸ ਥੋੜੀ ਜੀ, ਤੇ ਥੋੜੀ ਜਿਹੀ ਜਮੈਣ ਪਾ ਲਈ ਇਹਦੇ ਵਿੱਚ, ਜੀਰਾ, ਸੌਰੀ ਜੀਰਾ ਪਤਾ ਨਹੀਂ ਲੱਗਿਆ, ਜੀਰਾ, ਤੇ ਥੋੜੀ ਜਿਹੀ ਪਾ ਲਈ ਆਪਾਂ ਨੇ ਜਮੈਣ ਤੇ ਗਰਮ ਮਸਾਲਾ ਤੇ ਹਲਦੀ, ਤੇ ਆਪਾਂ ਨੇ ਪਾ ਲਿਆ ਥੋੜਾ ਜਿਹਾ ਧਨੀਆ, ਸਾਬਤ ਧਨੀਆ। ਤੇ ਹੁਣ ਆਪਣੀ ਰਹਿ ਗਈ ਅਮਚੂਰ ਪਾਉਣਾ। ਅਮਚੂਰ ਉਧਰੋਂ ਮੈਂ ਚੱਕ ਕੇ ਲੈ ਕੇ ਆਉਣੀ ਆ ਤੇ ਅਮਚੂਰ ਪਾਉਣੇ ਆ ਇਹਦੇ ਵਿੱਚ। ਤੇ ਇੱਕ ਪਾਉਣਾ ਹੈਗਾ ਆਪਾਂ ਇਹਦੇ ਵਿੱਚ ਕਿਹੜਾ ਮਸਾਲਾ ਹੁੰਦਾ ਉਹ, ਚਾਟ ਮਸਾਲਾ। ਇੱਕ ਪਾਉਣਾ ਆਪਾਂ ਨੇ ਇਹਦੇ ਵਿੱਚ ਚਾਟ ਮਸਾਲਾ। ਫਿਰ ਆਪਾਂ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਮਿਕਸ ਕਰ ਦੇਣਾ। ਤੇ ਆਲਰੇਡੀ ਉਧਰ ਆਪਣੀ ਕੜਾਹੀ 'ਚ ਤੇਲ ਆਪਾਂ ਨੇ ਪਾਇਆ ਪਿਆ ਤੇ ਬਣਾਉਣ ਲੱਗਦੇ ਆ ਜੀ। ਲਓ ਜੀ, ਕੜਾਹੀ 'ਚ ਤੇਲ ਪਾਇਆ ਹੋਇਆ, ਹੁਣ ਆਪਾਂ ਲਾ ਦਈਏ ਗੈਸ। ਗੈਸ ਲਗਾ, ਇੰਨੇ ਤੇਲ ਗਰਮ ਹੁੰਦਾ ਉਦੋਂ ਤੱਕ ਆਪਾਂ, ਵਾਹਿਗੁਰੂ, ਛਿੱਕਾਂ ਵੀ ਲੱਗ ਗਈਆਂ ਨੇ ਜੀ, ਮਿਰਚਾਂ ਚੜ ਗਈਆਂ। ਤੇ ਉਦੋਂ ਤੱਕ ਤੇਲ ਗਰਮ ਹੁੰਦਾ, ਹੁਣ ਆਪਾਂ ਇਹਨੂੰ ਮਟੀਰੀਅਲ ਨੂੰ ਆਪਾਂ ਮਿਕਸ ਕਰ ਲਈਏ ਜੀ। ਲਓ ਜੀ, ਹੁਣ ਇਹਦੇ ਵਿੱਚ ਪਾ ਲਈਏ ਆਪਾਂ ਅਮਚੂਰ ਪਾਊਡਰ, ਤੇ ਉਹ ਪਾ ਲਿਆ ਸੀ। ਤੇ ਹੁਣ ਆਪਾਂ ਪਾਈਏ ਇਹਦੇ ਵਿੱਚ ਕਸੂਰੀ ਮੇਥੀ। ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਇਹਦੀ ਕਸੂਰੀ ਮੇਥੀ ਦੀ, ਕਿਉਂਕਿ ਧਨੀਆ ਹੈ ਨਹੀਂਗਾ ਆਪਣੇ, ਆਪਾਂ ਕਸੂਰੀ ਮੇਥੀ ਪਾ ਲਈ ਆ। ਸਿੰਪਲ ਜਿਹੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਬਣਾ ਕੇ ਦੇ ਦੇਣੇ ਆ, ਕਹਿੰਦੇ ਮੈਨੂੰ ਨਹੀਂ ਬਣਾ ਕੇ ਦੋ। ਚਲੋ ਜੀ, ਕਰੀਏ ਸ਼ੁਰੂ। ਲਓ ਜੀ, ਆਪਾਂ ਇਹਦੇ ਵਿੱਚ ਕੜਾਹੀ ਚੋਂ ਕੱਢ ਕੇ ਆਪਾਂ ਇਹਦੇ ਵਿੱਚ ਰੱਖਾਂਗੇ। ਇਹਦੇ ਵਿੱਚ ਆਪਾਂ ਵਿਛਾ ਲਿਆ ਪੇਪਰ, ਪੇਪਰ ਵਿਛਾ ਲਿਆ ਤੇ ਚਲੋ ਜੀ, ਹੁਣ ਬਣਾਉਣ ਲੱਗਦੇ ਆ। ਲਓ ਜੀ, ਆਪਾਂ ਸਾਰਾ ਕੁਝ ਤਿਆਰ ਰੈਡੀ ਕਰ ਲਿਆ ਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਪਕੌੜੇ।
ਲਓ ਜੀ, ਇਹਨਾਂ ਨੂੰ ਨਾ ਆਪਾਂ ਫੁੱਲ ਆਪਾਂ ਫੁੱਲ ਫਰਾਈ ਨਹੀਂ ਕਰਨਾ ਹੈਗਾ, ਇਹਨਾਂ ਨੂੰ ਫਿਰ ਹਾਫ ਫਰਾਈ ਉਹ ਕਰਨਾ। ਪਹਿਲਾਂ ਇਹਨਾਂ ਨੂੰ ਹਾਫ ਫਰਾਈ ਕਰ ਲੈਣਾ, ਕਿਉਂਕਿ ਇੱਕ ਤਾਂ ਜਲਦੀ ਬਣ ਜਾਂਦੇ ਨੇ ਤੇ ਇੱਕ ਬਾਅਦ ਵਿੱਚ ਜਦੋਂ ਫਰਾਈ ਕਰਦੇ ਨੇ ਇੰਨੇ ਟੇਸਟੀ ਬਣਦੇ ਨੇ ਨਾ ਬਹੁਤ ਜ਼ਿਆਦਾ, ਜਦੋਂ ਦੁਬਾਰਾ ਫਰਾਈ ਕਰਕੇ ਖਾਂਦੇ ਆ। ਬਸ ਐਵੇਂ ਹੀ ਬਸ ਥੋੜ੍ਹੇ ਹਾਫ ਫਰਾਈ ਉਹ ਕਰਨੇ ਆਪਾਂ ਨੇ। ਆਹ ਦੇਖੋ, ਆਪਾਂ ਹਾਫ ਫਰਾਈ ਕਰ ਕਰਕੇ ਨਾ ਇੱਧਰ ਆਪਾਂ ਨੇ ਕੱਢ ਲਿਆ। ਚਲੋ ਜੀ, ਮੈਂ ਸਾਰੇ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਜਾਣੀ ਇੱਦਾਂ ਹਾਫ ਫਰਾਈ ਉਹ ਕਰਨੇ ਆ, ਮਤਲਬ ਫੁੱਲ ਫਰਾਈ ਨਹੀਂ ਕਰਨੇ ਹੈਗੇ ਆਪਾਂ ਨੇ। ਹਾਫ ਫਰਾਈ ਕਰ ਹਾਫ ਫਰਾਈ ਕਰਕੇ ਫਿਰ ਬਾਅਦ ਵਿੱਚ ਫੁੱਲ ਫਰਾਈ ਕਰਕੇ ਖਾਣੇ ਆ, ਕਿਉਂਕਿ ਨਹੀਂ ਤਾਂ ਫਿਰ ਜਾਂ ਤਾਂ ਕੋਈ ਵੱਡਾ ਟੱਬਰ ਹੋਵੇ ਵੀ ਨਾਲ ਦੀ ਨਾਲ ਮਤਲਬ ਬੈਠੇ ਖਾ ਰਹੇ ਆ, ਪਰ ਉਹ ਵੀ ਨਹੀਂ, ਮਤਲਬ ਪਹਿਲਾਂ ਸਾਰੇ ਇਕੱਠੇ ਹਾਫ ਫਰਾਈ ਕਰ ਲੈਣੇ ਆ, ਫਿਰ ਫਟਾਫਟ ਸਾਰੇ ਜਣਿਆਂ ਨੂੰ ਵਰਤਾਏ ਜਾਂਦੇ ਹੁੰਦੇ ਨੇ ਜੋ ਵੀ ਆਪਣੇ ਖਾਣ ਵਾਲੇ ਹੁੰਦੇ ਨੇ ਘਰ 'ਚ ਮੈਂਬਰ, ਫਿਰ ਸਾਰਿਆਂ ਨੂੰ ਮਤਲਬ ਜਲਦੀ ਜਲਦੀ ਕੱਢ ਕੇ ਦਿੱਤੇ ਜਾਂਦੇ ਆ। ਪਹਿਲਾਂ ਸਾਰਿਆਂ ਨੂੰ ਹਾਫ ਫਰਾਈ ਕਰਨੇ ਜ਼ਰੂਰੀ ਆ, ਜਿਵੇਂ ਕਿ ਹੋਟਲਾਂ ਵਾਲੇ ਵੀ ਤਾਂ ਹਾਫ ਫਰਾਈ ਉਹ ਕਰਕੇ ਰੱਖਦੇ ਆ, ਉਸ ਤਰ੍ਹਾਂ ਹੀ ਆਪਾਂ ਵੀ ਇਹਨਾਂ ਨੂੰ ਹਾਫ ਫਰਾਈ ਕਰਨਾ। ਚਲੋ ਜੀ, ਮਿਲਦੇ ਹਾਂ ਥੋੜ੍ਹੇ ਟਾਈਮ ਤੱਕ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਨ ਲੱਗੇ ਫੁੱਲ ਫਰਾਈ। ਆ ਦੇਖੋ ਜੀ, ਕਿੰਨੇ ਵਧੀਆ ਬਣੇ ਆ। ਲਓ ਜੀ, ਹੋ ਗਈ ਇਹ ਫੁੱਲ ਫਰਾਈ। ਦਿਖਾਉਂਦੇ ਆ ਜੀ ਤੁਹਾਨੂੰ। ਆਹ ਕੱਢ ਲਿਆ ਆਪਾਂ ਪਲੇਟ 'ਚ।
ਲਓ ਜੀ, ਥੋੜੇ ਜਿਹੇ ਬਸ ਇੰਨੇ ਕੁ, ਥੋੜੇ ਜਿਹੇ ਕੁ ਹੋਰ ਪਾ ਲਈਏ ਆਪਾਂ, ਬਾਕੀ ਅਜੇ ਕੱਚੀ ਰੱਖ ਲਾਂਗੇ। ਤੇ ਬਸ ਥੋੜੇ ਜਿਹੇ ਆਪਣੇ ਹੁਣ ਦੇ ਖਾਣ ਜੋਗੇ ਆਪਾਂ ਨੇ। ਜੇ ਕੋਈ ਆ ਗਿਆ, ਆਉਣਾ ਸੀ ਕਿਸੇ ਨੇ, ਨਾਲੇ ਉਹਨਾਂ ਨੂੰ ਫਿਰ ਦੇ ਦਾਂਗੇ ਆਪਾਂ ਜਦੇ ਗਰਮ ਕਰਕੇ, ਨਾਲੇ ਆਪਣਾ। ਨਾਲੇ ਇਹ ਕਹਿੰਦੇ ਮੈਂ ਤਾਂ ਪਕੌੜੇ ਖਾਣੇ ਹੀ ਆ, ਮੈਨੂੰ ਤਾਂ ਹੁਣੇ ਬਣਾ ਕੇ ਦੇ। ਦੇਖ ਲਓ ਜੀ, ਜਦ ਹੀ ਕਹਿ ਤਾ ਹੁਣੇ ਹੁਣੇ ਚਾਹੀਦੇ ਆ ਮੈਨੂੰ, ਕਹਿੰਦੇ ਬਣਾ ਕੇ ਦੇ ਹੁਣੇ। ਲਓ ਜੀ, ਆ ਜਾਓ ਜੀ, ਲੈ ਜਾਓ ਜੀ। ਆ ਥੋੜੀ ਜਿਹੀ ਆਪਣੇ ਨਾ ਗ੍ਰੀਨ ਸੌਸ ਚਟਣੀ ਪਈ ਆ ਆਪਣੇ ਹਰੇ ਧਨੀਏ ਪੁਦੀਨੇ ਦੀ, ਤੇ ਨਾਲ ਆਪਾਂ ਨੇ ਆਹ ਪਾ ਲਈ ਹੈ। ਤੇ ਲਓ ਜੀ, ਹੁਣ ਦਿੰਨੇ ਆ ਇਹਨਾਂ ਨੂੰ ਖਾਣ ਨੂੰ। ਦੇਖੋ ਜੀ, ਇੱਕ ਮਿੰਟ, ਪਾ ਲਈ ਹੈ ਤੇ ਚਾਹ ਦੇ ਨਾਲ ਆਪਣੇ ਹੁਣ ਖਾਣੇ ਆ ਜੀ ਪਕੌੜੇ। ਲੈ ਜਾਓ ਜੀ ਆ ਕੇ। ਲਓ ਜੀ, ਹੋ ਗਈ ਹੈ ਰੈਡੀ ਪਕੌੜੇ ਤੇ ਚਾਹ ਦੇ ਨਾਲ, ਤੇ ਹੁਣ ਆਪਾਂ ਖਾਵਾਂਗੇ ਜੀ।